ਇੱਕ ਹਫ਼ਤੇ ਦੇ ਵਿੱਚ ਹੀ ਪੂਰਾ ਘਰ ਉਜੜ ਗਿਆ ਘਰੋਂ ਵਿਦੇਸ਼ ਘੁੰਮਣ ਗਿਆ ਇੱਕ ਸਿੱਖ ਨੌਜਵਾਨ ਪਰ ਵਾਪਸ ਉਸ ਦੀ Laash ਪਹੁੰਚੀ ਇੱਕ ਬੇहद ਹੀ ਦਰਦਨਾਕ ਘਟਨਾ ਵਾਪਰੀ ਹੈ ਮਲੇਸ਼ੀਆ ਪ੍ਰਸ਼ਾਸਨ ਦੀ ਗੱਲ ਜਿਹੜੀ ਆ ਪਰਿਵਾਰ ਵਾਲਿਆਂ ਨੂੰ ਹਜਮ ਨਹੀਂ ਹੋ ਰਹੀ ਤੇ ਸ਼ੱਕ ਜੜਾਇਆ ਕਤਲ ਦਾ ਜਤਾਇਆ ਜਾ ਰਿਹਾ ਹੈ ਸਰਕਾਰ ਦੇ ਕੋਲ ਇਨਸਾਫ ਦੀ ਮੰਗ ਜਿਹੜੀ ਆ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ ਅਕਸਰ ਹੀ ਲੋਕ ਵਿਦੇਸ਼ ਘੁੰਮਣ ਜਾਂਦੇ ਨੇ ਤੇ ਆਪਣੇ ਪਾਸਪੋਰਟ ਦੀ ਵੈਲਿਊ ਵਧਾਉਣ ਦੇ ਵਾਸਤੇ ਜਗ੍ਹਾ-ਜਗ੍ਹਾ ਦੇ ਟੂਰ ਕੱਟਦੇ ਰਹਿੰਦੇ ਨੇ ਤਾਂ ਜੋ ਉਹਨਾਂ ਦਾ ਸਰਕਾਰਾਂ ਪ੍ਰਤੀ ਰਵੱਈਆ ਜਿਹੜਾ ਵਧੀਆ ਸਾਬਤ ਹੋ ਸਕੇ ਇਸੇ ਤਰ੍ਹਾਂ ਇੱਕ ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਪਿੰਡ ਬਸਤੀ ਬੂਟਾਵਾਲੀ ਦਾ ਅੰਮ੍ਰਿਤਧਾਰੀ ਸਿੱਖ ਨੌਜਵਾਨ ਜੋ ਕਿ ਬੀਤੇ ਦਿਨੀ ਅੰਮ੍ਰਿਤਸਰ ਤੋਂ ਮਲੇਸ਼ੀਆ ਤੇ ਕਈ ਹੋਰ ਜਗਾਵਾਂ ਦੇ ਉੱਤੇ ਘੁੰਮਣ ਫਿਰਨ ਦੇ ਵਾਸਤੇ ਗਿਆ ਸੀ ਪਰੰਤੂ ਉਸ ਦੀ ਲਾਸ਼ ਜਿਹੜੀ ਹੈ ਘਰ ਵਾਪਸ ਆਈ ਹੈ ਇਸ ਸਬੰਧੀ ਜਦ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜਿਹੜਾ ਯਾਦਵਿੰਦਰ ਸਿੰਘ ਜਿਸ ਦਾ ਨਾਮ ਸੀ ਮਲੇਸ਼ੀਆ ਟੂਰ ਤੇ ਗਿਆ ਸੀ ਤੇ ਨਾਲ ਹੀ ਉਹਨੇ ਕਈ ਹੋਰ ਦੇਸ਼ਾਂ ਦਾ ਵੀ ਟੂਰ ਕਰਨਾ ਸੀ ਜਦੋਂ ਉਹ ਮਲੇਸ਼ੀਆ ਦੇ ਇੱਕ ਹੋਟਲ ਰੋਮਾਂਡਾ ਦੇ ਵਿੱਚ ਪਹੁੰਚਿਆ ਤਾਂ ਉੱਥੇ ਉਸ ਨੇ ਆਪਣੇ ਭਰਾ ਜੋ ਆਸਟ੍ਰੇਲੀਆ ਦੇ ਵਿੱਚ ਪੱਕੇ ਤੌਰ ਦੇ ਉੱਤੇ ਪਿਛਲੇ 10 ਸਾਲ ਤੋਂ ਰਹਿ ਰਿਹਾ ਹੈ ਉਸ ਨੂੰ ਫੋਨ ਕੀਤਾ ਸੀ ਫੋਨ ਕਰਕੇ ਕਿਹਾ ਸੀ ਕਿ ਉਸ ਦੇ ਪੈਸੇ ਗੁੰਮ ਹੋ ਗਏ ਨੇ ਤੇ ਉਸ ਨੂੰ ਪੈਸੇ ਭੇਜ ਦਿੱਤੇ ਜਾਣ ਉਸਦੇ ਭਰਾ ਨੇ ਉਸ ਦੀ ਗੱਲ ਸੁਣ ਕੇ ਉਸ ਨੂੰ ਪੈਸੇ ਭੇਜ ਦਿੱਤੇ ਤੇ ਦੁਬਾਰਾ ਫੇਰ ਉਸਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਤੇ ਫੇਰ ਉਸਦੇ ਭਰਾ ਨੇ ਉਸ ਨੂੰ ਪੈਸੇ ਇੱਕ ਵਾਰ ਫੇਰ ਵੀ ਭੇਜੇ ਤੇ ਬਾਅਦ ਵਿੱਚ ਉਸਦੇ ਨਾਲ ਕੋਈ ਕੰਟੈਕਟ ਜਿਹੜਾ ਨਹੀਂ ਹੋ ਸਕਿਆ ਤਾਂ ਫੇਰ ਪਰਿਵਾਰ ਵਾਲਿਆਂ ਨੂੰ ਸ਼ੱਕ ਪੈਦਾ ਹੁੰਦਾ ਹੈ ਉਸ ਦੇ ਆਪਣੇ ਦੋਸਤ ਦੇ ਜ਼ਰੀਏ ਪੁਲਿਸ ਪ੍ਰਸ਼ਾਸਨ ਤੋਂ ਉਸ ਦੀ ਪੜਤਾਲ ਕਰਵਾਈ ਤਾਂ ਪਤਾ ਲੱਗਾ ਕਿ ਉਸ ਦੇ ਭਰਾ ਦੀ ਇੱਕ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ ਜਦੋਂ ਮਲੇਸ਼ੀਆ ਪਹੁੰਚਿਆ ਤਾਂ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਇਹ ਦੱਸਿਆ ਕਿ ਉਸ ਦਾ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਯਾਦਵਿੰਦਰ ਸਿੰਘ ਦੀ ਮੌਤ ਹੋ ਗਈ ਹੈ ਪਰ ਇਸ ਮੌਕੇ ਯਾਦਵਿੰਦਰ ਸਿੰਘ ਦੇ ਭਰਾ ਨੇ ਦੱਸਿਆ ਕਿ ਜਿਸ ਤਰ੍ਹਾਂ ਉਸ ਦੇ ਸਰੀਰ ਦੇ ਉੱਪਰ ਸੱਟਾਂ ਦਾ ਨਿਸ਼ਾਨ ਸੀ ਉਸ ਤੋਂ ਕੁਝ ਹੋਰ ਹੀ ਸਾਬਤ ਹੋ ਰਿਹਾ ਸੀ ਪਰਿਵਾਰ ਦੇ ਵਿੱਚ ਯਾਦਵਿੰਦਰ ਦੇ ਦੋ ਲੜਕੇ ਨੇ ਉਸ ਦੇ ਮਾਤਾ ਪਿਤਾ ਤੇ ਪਤਨੀ ਨੇ ਅਤੇ ਹੁਣ ਉਹ ਇੱਕ ਚੰਗਾ ਭਲਾ ਪਰਿਵਾਰ ਛੱਡ ਕੇ ਜਿਹੜਾ ਇਸ ਫਾਨੀ ਸੰਸਾਰ ਤੋਂ ਤੁਰ ਗਿਆ। ਇਸ ਮੌਕੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਡਾਕਟਰ ਨਿਰਵੈਰ ਸਿੰਘ ਉਪਲ ਸਿੱਖ ਫੈਡਰੇਸ਼ਨ ਆਗੂ ਦੇ ਕਈ ਹੋਰ ਸੱਜਣਾ ਦੇ ਵੱਲੋਂ ਵੀ ਇਹੀ ਗੱਲ ਆਖੀ ਗਈ ਹੈ ਕਿ ਸਰਕਾਰਾਂ ਦੀਆਂ ناکਾਮੀਆਂ ਦੇ ਕਰਕੇ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਵਿਦੇਸ਼ਾਂ ਦੇ ਵਿੱਚ ਅਕਸਰ ਹੀ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ। ਵਿਦੇਸ਼ੀ ਗੁੰਡੇ ਨਾਲੇ ਤਾਂ ਪੈਸੇ ਲੈ ਲੈਂਦੇ ਨੇ ਤੇ ਨਾਲੇ ਕਤਲ ਕਰ ਦਿੰਦੇ ਨੇ ਉਹਨਾਂ ਨੇ ਸ਼ੱਕ ਜਤਾਇਆ ਕਿ ਇੱਕ ਅਮਰਤਾਰੀ ਸਿੱਖ ਜੋ ਕਿ ਘੁੰਮਣ ਫਿਰਨ ਗਿਆ ਸੀ ਉਸ ਦੀ ਇੱਕ ਵੱਡੇ ਹੋਟਲ ਦੇ ਵਿੱਚ ਲੁੱਟਕ ਸੁੱਟ ਕੀਤੀ ਹੋਵੇਗੀ ਤੇ ਉਸ ਦਾ ਕਤਲ ਕੀਤਾ ਹੋਵੇਗਾ ਇਸ ਤਰ੍ਹਾਂ ਦੀਆਂ ਘਟਨਾਵਾਂ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਵੀ ਵਾਪਰ ਚੁੱਕੀਆਂ ਮੇਰਾ ਰਾਜਾ ਜਦਵਿੰਦਰ ਸਿੰਘ ਮਲੇਸ਼ੀਆ ਗਿਆ ਸੀ ਜੀ ਘੁੰਮਣ ਫਿਰਨ ਲਈ 6 ਤਰੀਕ ਨੂੰ 7 ਤਰੀਕ ਨੂੰ ਉੱਥੇ ਪਹੁੰਚਿਆ ਤੇ ਉੱਥੇ ਜਾਣ ਤੋਂ ਬਾਅਦ 9 ਤਰੀਕ ਨੂੰ ਉਹਨੇ ਮੇਰੇ ਕੋਲੋਂ ਪੈਸੇ ਕਿਹਾ ਮੈਨੂੰ ਚਾਹੀਦੇ ਆ ਕਿਉਂਕਿ ਉਹਦੇ ਪੈਸੇ ਕਿਸੇ ਨੇ ਕੱਢ ਲਏ ਤਾਂ ਮੈਂ ਉਹਨੂੰ 1 ਲੱਖ ਰੁਪਇਆ ਉਹਦੀ ਬੈਂਕ ਚ ਪਾਇਆ ਜਦ ਕਿ ਉਹਦੀ ਬੈਂਕ ਉਹ ਕਹਿੰਦਾ ਕਿ ਉਹਨੂੰ ਇਸ ਟਾਈਮ ਬੰਦ ਹੋ ਗਈ ਆ ਤਾਂ ਮੈਨੂੰ ਕੈਸ਼ ਪੈਸੇ ਚਾਹੀਦੇ ਆ ਫਿਰ ਮੈਂ ਉਹਨੂੰ 1 ਲੱਖ ਰੁਪਇਆ ਹੋਰ ਕੈਸ਼ ਆਈਡੀ ਜੋ ਕਿ ਉਹਨੇ ਕਿਸੇ ਟੈਕਸੀ ਡਰਾਈਵਰ ਦੇ ਦਿੱਤੀ ਸੀ ਉਹਦੀ ਕੈਸ਼ ਆਈਡੀ ਤੇ ਮੈਂ ਉਹਨੂੰ 1 ਲੱਖ ਰੁਪਇਆ ਵਾਪਸ ਪਾਇਆ ਤੇ ਉਸ ਤੋਂ ਬਾਅਦ ਅਗਲੇ ਦਿਨ ਮੈਨੂੰ ਇਹ ਸੂਚਨਾ ਮਿਲੀ ਕਿ ਭਾਈ ਮੇਰੇ ਬ੍ਰਦਰ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ ਤੇ ਜੋ ਕਿ ਮੇਰੇ ਲਈ ਬਹੁਤ ਮੰਦਭਾਗੀ ਸੀ ਤੇ ਮੈਨੂੰ ਇਹ ਚੀਜ਼ ਸਹੀ ਨਹੀਂ ਲੱਗੀ ਕਿਉਂਕਿ ਪੁਲਿਸ ਦੀ ਮੈਨੂੰ ਇਸ ਰਿਪੋਰਟ ਤੋਂ ਕੋਈ ਵਿਸ਼ਵਾਸ ਨਹੀਂ ਹੋਇਆ ਤੇ ਮੈਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਚਾਹੁੰਦਾ ਹਾਂ ਕਿ ਕੋਈ ਵੀ ਮੇਰਾ ਪੈਨਪਰਾ ਅਗੇ ਤੁਮਲੇਸ਼ਾ ਜਾਵੇ ਤਾਂ ਹੋਰ ਸਾਵਧਾਨ ਹੋ ਕੇ ਜਾਵੇ ਜਾਂ ਪੁਛਪੜਤਾਲ ਕਰਕੇ ਜਾਵੇ ਕਿ ਉੱਥੇ ਕੀ ਹੁੰਦਾ ਹੈ ਜਾਂ ਕੀ ਬੰਦਾ ਹੈ ਆਖਰੀ ਵਾਰ ਤੁਹਾਡੀ ਗੱਲ ਕਦੋਂ ਹੋਈ ਨਾ ਆਖਰੀ ਵਾਰ ਮੇਰੀ ਗੱਲ ਉਹਦੇ ਨਾਲ ਸ਼ਨੀਵਾਰ ਨੂੰ ਹੋਈ ਸੀ ਤਕਰੀਬਨ ਆ ਆਸਟ੍ਰੇਲੀਆ ਦੇ 4 ਵਜੇ ਦੇ ਕਰੀਬ ਸੌਰੀ 12 ਵਜੇ ਦਾ ਰਾਤ 12 ਵਜੇ ਦੇ ਕਰੀਬ ਦੁਬਾਰਾ ਫਿਰ ਪਹੁੰਚ ਆਇਆ ਸੀ ਤੁਹਾਨੂੰ ਲੱਗਦਾ ਮੈਨੂੰ ਥੋੜਾ ਘਬਰਾਇਆ ਹੋਇਆ ਲੱਗਦਾ ਸੀਗਾ ਮੈਨੂੰ ਸਹੀ ਨਹੀਂ ਲੱਗ ਰਿਹਾ ਸੀਗਾ ਥੋੜਾ ਘਬਰਾਇਆ ਹੋਇਆ ਨਰਵਸ ਲੱਗਦਾ ਪਿਆ ਸੀਗਾ ਸਾਡੇ ਇਲਾਕੇ ਦਾ ਜੋ ਜੀਰਿਆ ਹਲਕੇ ਦੇ ਵਿੱਚ ਪੈਂਡਵਸਤੀ ਬੂਟੇ ਵਾਲੀ ਪਿੰਡਾ ਉੱਥੋਂ ਦਾ ਬੜਾ ਨੌਜਵਾਨ ਨੌਰਸਟ ਨੌਜਵਾਨ ਸੀਗਾ ਜਯਾਦਵਿੰਦਰ ਸਿੰਘ ਔਰ ਕੁਝ ਦਿਨ ਪਹਿਲਾਂ ਉਹ ਮਲੇਸ਼ੀਆ ਘੁੰਮਣ ਫਿਰਨ ਗਿਆ ਸੀ ਔਰ ਬੜਾ ਸਾਊ ਤੇ ਨੇਕ ਨੌਜਵਾਨ ਸੀ ਅਮਰਤਾਰੀ ਪਰਿਵਾਰ ਆ ਅਮਰਤਾਰੀ ਮੁੰਡਾ ਸੀ ਉਹ ਉੱਥੇ ਜਾ ਕੇ ਉਹਦੇ ਨਾਲ ਜਿਹੜਾ ਹੈਪਨ ਹੋਇਆ ਔਰ ਐਸ ਵਕਤ ਸਾਡੇ ਹਲਾਕੇ ਦੇ ਵਿੱਚ ਬੜੀ ਜਿਹੜੀ ਆ ਉਹ ਸੋਗ ਦੀ ਲਹਿਰ ਜਿਹੜੀ ਉਹ ਦੌੜ ਗਈ ਹੈ ਕਿਉਂਕਿ ਸਾਨੂੰ ਇਸ ਚੀਜ਼ ਦਾ ਸ਼ੱਕ ਹੈ ਕਿ ਉਸ ਦੇ ਨਾਲ ਕੁਝ ਗਲਤ ਅੰਸਰਾਂ ਨੇ ਉਹਨੂੰ ਆਪਣੇ ਆਪ ਕਬਜ਼ੇ ਦੇ ਵਿੱਚ ਲੈ ਲਿਆ। ਔਰ ਉਸ ਦਾ ਜਿਹੜਾ ਆਸਟ੍ਰੇਲੀਆ ਉਹਦਾ ਭਰਾ ਰਹਿੰਦਾ ਸੀ ਉਸ ਤੋਂ ਉਹਨਾਂ ਨੇ ਦੋ ਤਿੰਨ ਵਾਰੀ ਮਨੀ ਵੀ ਜਿਹੜੀ ਸੀ ਉੱਥੋਂ ਆਨਲਾਈਨ ਪੁਆਈ ਹੈ। ਔਰ ਉਸ ਤੋਂ ਬਾਅਦ ਉਹਦਾ ਫੋਨ ਨੌਜਵਾਨ ਦਾ ਉੱਥੇ ਬੰਦ ਹੋ ਗਿਆ ਰਮਾਡਾ ਹੋਟਲ ਦੱਸਦੇ ਆ ਜਿੱਥੇ ਉਹ ਠਹਿਰਿਆ ਸੀ। ਪਰ ਉੱਥੇ ਜਦੋਂ ਇਸ ਨੌਜਵਾਨ ਨੂੰ ਪਤਾ ਲੱਗਿਆ ਉਹਦੇ ਭਰਾ ਨੂੰ ਉਹ ਉੱਥੋਂ ਆਸਟ੍ਰੇਲੀਆ ਤੋਂ ਜਲਦੀ ਜਿਹੜਾ ਆਪਣੇ ਭਰਾ ਦੇ ਮਤਲਬ ਕਿ ਉਹਨੂੰ ਜਦੋਂ ਪਤਾ ਲੱਗ ਗਿਆ ਕਿ ਪੈਸੇ ਜਿਹੜੇ ਆ ਲੈ ਕੇ ਇਸ ਤੋਂ ਬਾਅਦ ਉਹ ਨੌਜਵਾਨ ਦਾ ਫੋਨ ਜਦਵਿੰਦਰ ਸਿੰਘ ਦਾ ਬੰਦ ਹੋ ਗਿਆ ਤੇ ਉੱਥੋਂ ਫਲਾਈਟ ਲੈ ਕੇ ਉਹ ਜਦੋਂ ਆਪਣਾ ਉੱਥੇ ਮਲੇਸ਼ੀਆ ਪਹੁੰਚਿਆ ਕੋਲਾਲੰਪੁਰ ਜਿਹੜੀ ਰਾਜਧਾਨੀ ਹੈ ਮਲੇਸ਼ੀਆ ਦੀ ਔਰ ਉਹ ਜਦੋਂ ਉੱਥੇ ਗਿਆ ਤੇ ਉਹਦਾ ਮਤਲਬ ਕਿ ਉਹਨੂੰ ਫ੍ਰੀਜਰ ਚ ਉਹਦੀ লাশ ਨੂੰ ਲਾਇਆ ਹੋਇਆ ਸੀਗਾ ਔਰ ਲਾਸਟ ਵੀ ਉਧਰ ਘਟਨਾ ਵਾਲੀ ਕੋਈ ਇਹ ਸਹੀ ਪਤਾ ਨਹੀਂ ਲੱਗ ਰਿਹਾ ਕਿ ਉਹਦਾ ਉਹਨਾਂ ਦੇ ਦੱਸਣ ਦੇ ਮੁਤਾਬਕ ਹੈ ਮਲੇਸ਼ੀਆ ਦੀ ਗਵਰਨਮੈਂਟ ਦੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਪਰ ਉਹਦੇ ਨਾਲ ਐਕਸੀਡੈਂਟ ਵਾਲੀ ਸਥਿਤੀ ਲੱਗਦੀ ਨਹੀਂ ਸੀ ਸੋ ਉੱਥੇ ਜਾ ਕੇ ਜੋ ਕੁਛ ਉਹਨੇ ਦੇਖਿਆ ਉਹਦੇ ਬ੍ਰਦਰ ਦੇ ਨਾਲ ਕਾਫੀ ਉਹਦੇ ਸਰੀਰ ਦੇ ਨਾਲ ਇਹੋ ਜੀਆਂ ਮਤਲਬ ਕਿ ਉਹਦੇ ਹੈਪਨ ਹੋਏ ਸੀਗੇ ਜਿਸ ਤੋਂ ਇਹ ਲੱਗਦਾ ਸੀਗਾ ਉਹ ਉਸਦੇ ਨਾਲ ਕਿਸੇ ਗਲਤ ਅਨਸਰਾਂ ਨੇ ਪੈਸੇ ਵੀ ਲੈ ਕੇ ਤੇ ਉਸ ਨੌਜਵਾਨ ਦਾ ਜਿਹੜਾ ਸਾਨੂੰ ਸ਼ੱਕ ਹੈ ਕਿ ਕਤਲ ਕਰ ਦਿੱਤਾ ਗਿਆ ਹੈ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਗਵਰਨਮੈਂਟ ਤੋਂ ਪੰਜਾਬ ਗਵਰਨਮੈਂਟ ਤੋਂ ਮੰਗ ਕਰਦੇ ਹਾਂ ਕਿ ਇੱਕ ਸਾਊ ਇਨਸਾਨ ਸਾਊ ਪਰਿਵਾਰ ਆ ਅਮਰਤਾਰੀ ਨੌਜਵਾਨ ਆ ਜਿਹੜੇ ਸਾਡੇ ਬੱਚੇ ਘੁੰਮਣ ਜਾਂਦੇ ਆ ਔਰ ਉਸ ਤੋਂ ਬਾਅਦ ਦੇ ਵਿੱਚ ਚਾਹੇ ਉਹ ਆਪਣੀਆਂ ਟਰੈਵਲ ਹਿਸਟਰੀਆਂ ਬਣਾਉਂਦੇ ਆ ਚਾਹੇ ਉਹ ਏਡੇ ਏਡੇ ਨਾਮੀ ਹੋਟਲਾਂ ਦੇ ਵਿੱਚ ਠਹਿਰਦੇ ਆ ਇੰਟਰਨੈਸ਼ਨਲ ਹੋਟਲਾਂ ਦੇ ਵਿੱਚ ਤੇ ਉੱਥੇ ਵੀ ਸਾਡੇ ਬੱਚੇ ਸਿਕਿਉਰ ਨਹੀਂ ਅਸੀਂ ਕਿੱਥੋਂ ਆਸ ਰੱਖਾਂਗੇ ਇਹ ਕੋਈ ਇੱਕ ਘਟਨਾ ਨਹੀਂ ਹੈਗੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੋਰ ਵੀ ਇਹੋ ਜਿਹੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਉਹ ਘਟਨਾਵਾਂ ਹੋ ਰਹੀਆਂ ਨੇ ਇਹ ਮਲੇਸ਼ੀਆ ਦੇ ਵਿੱਚ ਖਾਸ ਕਰਕੇ ਆ ਔਰ ਅਸੀਂ ਅਪੀਲ ਕਰਦੇ ਆ ਕਿ ਨੌਜਵਾਨ ਜਿਹੜੇ ਆ ਇਕੱਲੇ ਨੌਜਵਾਨ ਜਿਹੜੇ ਜਾਂਦੇ ਆ ਉਹ ਇਸ ਤਰ੍ਹਾਂ ਨਾ ਜਾਣ ਭਾਵੇਂ ਉਹ ਇੰਟਰਨੈਸ਼ਨਲ ਹੋਟਲ ਆ ਪਰ ਜੋ ਇਹ ਸਾਡੇ ਪਰਿਵਾਰ ਦੇ ਨਾਲ ਵਾਪਰਿਆ ਬੜਾ ਮੰਦ ਭਗਾ ਜਿਹੜਾ ਇਹ ਘਟਨਾ ਵਾਪਰੀ ਆ ਛੋਟੇ ਛੋਟੇ ਉਸ ਦੇ ਦੋ ਬੱਚੇ ਨੇ ਔਰ ਅੱਜ ਆਪਣੇ ਮਾਪਿਆਂ ਨੂੰ ਬੱਚਿਆਂ ਨੂੰ ਆਪਣੇ ਪਰਿਵਾਰ ਨੂੰ ਸਦਾ ਵਾਸਤੇ ਉਹ ਪਰਿਵਾਰ ਤੋਂ ਵਿਛੜ ਗਿਆ ਔਰ ਇਹ ਬੜਾ ਡੂੰਗਾ ਸਦਮਾ ਹੈ ਔਰ ਇਹ ਸਦਮੇ ਤੋਂ ਸਾਨੂੰ ਮਤਲਬ ਕਿ ਸਰਕਾਰਾਂ ਦੀ ਸਥਿਤੀ ਜਿਹੜੀ ਹੈ ਉਹ ਸਪਸ਼ਟ ਕਰਨ ਸਰਕਾਰਾਂ ਕਿ ਅਸੀਂ ਇੱਕ ਆਪਣੇ ਘੁੰਮਣ ਫਿਰਨ ਵਾਸਤੇ ਜਿਹੜੇ ਬੱਚੇ ਜਾਂਦੇ ਆ ਉਹਨਾਂ ਦੀ ਜ਼ਿੰਦਗੀ ਦਾ ਸਵਾਲ ਆ ਉਹਦੀ ਉਹਨਾਂ ਦੀ ਜ਼ਿੰਦਗੀ ਜਿਹੜੀ ਸਿਕਿਉਰ ਜੇ ਨਾਮੀ ਹੋਟਲਾਂ ਦੇ ਵਿੱਚ ਇਹੋ ਜੀਆਂ ਕੰਟਰੀਆਂ ਚ ਹੋਊਗੀ ਨਾ ਤੇ ਫਿਰ ਕਿਸ ਤਰ੍ਹਾਂ ਇਹ ਇਹ ਜਿਹੜਾ ਵਿਚਾਰ ਚੱਲਣਗੇ ਉਸ ਅਸੀਂ ਮੰਗ ਕਰਦੇ ਆਂ ਸਰਕਾਰਾਂ ਤੋਂ ਮੰਗ ਕਰਦੇ ਆਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆਂ ਭਾਰਤੀ ਸਰਕਾਰ ਤੋਂ ਇੰਡੀਆ ਤੋਂ ਮੰਗ ਕਰਦੇ ਆਂ ਕਿ ਸਾਡੇ ਬੱਚੇ ਔਰ ਪਰਿਵਾਰ ਦਾ ਜਿਹੜਾ ਉਹ ਇਨਸਾਫ ਜਰੂਰ ਉਹਨਾਂ ਨੂੰ ਮਿਲੇ ਤਾਂ ਕਿ ਸਾਨੂੰ ਸਹੀ ਦਾ ਪਤਾ ਲੱਗ ਜਾਵੇ ਕਿ ਉਸ ਦੇ ਨਾਲ ਹੋਇਆ ਕੀ ਹੈ ਔਰ ਐਡੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਜੋ ਉਹਦੇ ਜਿਹੜਾ ਉਸ ਦੀ ਬਾਡੀ ਸੀਗੀ ਉਹ ਬਾਡੀ ਵੀ ਇਨੀ ਫ੍ਰੈਕਚਰ ਕੀਤੀ ਗਈ ਸੀ ਔਰ ਉਸ ਨੂੰ ਜਾਂ ਕੋਈ ਹੋਟਲ ਦੇ ਵਿੱਚ ਇਹੋ ਜੀ ਚੀਜ਼ ਦਿੱਤੀ ਗਈ ਆ ਜਿਸ ਦੇ ਨਾਲ ਉਹਨੂੰ ਮਤਲਬ ਕਿ ਕਿਸ ਤਰ੍ਹਾਂ ਮੌਤ ਦੇ ਘਾਟ ਉਤਾਰਿਆ ਗਿਆ ਹੈ ਇਹ ਸਾਡੀ ਸਮਝ ਤੋਂ ਬਾਹਰ ਆ ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ ਕਿ ਪਰਿਵਾਰ ਨੂੰ ਇਹ ਇਨਸਾਫ ਚਾਹੀਦਾ ਔਰ ਸਟੇਟ ਕਰਦੇ ਹਾਂ ਕਿ ਨੌਜਵਾਨ ਜਿਹੜੇ ਆ ਇਹਨਾਂ ਕੰਟਰੀਆਂ ਦੇ ਵਿੱਚ ਜਾਂਦੇ ਆ ਉਹ ਹੁਣ ਇਹ ਕੰਮ ਸਿਕਿਉਰ ਨਹੀਂ ਰਿਹਾ ਇਸ ਦੇ ਬਾਰੇ ਸੋਚਣਾ ਪਊਗਾ ਸਾਨੂੰ ਕਿ ਅਸੀਂ ਇਹੋ ਜੀਆਂ ਕੰਟਰੀਆਂ ਤੇ ਨਾਮੀ ਹੋਟਲਾਂ 'ਚ ਰਹਿ ਕੇ ਆਪਣੇ ਆਪ ਨੂੰ ਮਫਿਊਜ਼ ਨਹੀਂ ਕਰ ਸਕਦੇ ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਅੱਜ ਬਹੁਤ ਡੂੰਘੇ ਸਦਮੇ ਦੇ ਵਿੱਚ ਪਰਿਵਾਰ ਆ ਤੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਸਾਰ ਲਈ ਜਾਵੇ